ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਤਕਰੀਬਨ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਡਾਲੇਕੇ ਦੀ ਸ਼੍ਰੀ ਤਰਨਤਾਰਨ ਸਾਹਿਬ ਤੋਂ, ਤੇ ਮਾਨੋਚਾਹਲ ਪਿੰਡ ਵੀ ਥੋੜੀ ਦੂਰੀ ਤੇ ਆ। ਵੀਰ ਜੋਗੇ ਹੋਰਾਂ ਦੇ ਕੋਲ ਆਏ ਆ, ਬਾਈ ਦੀਪੇ ਹੋਰਾਂ ਦੇ ਕੋਲ, ਤੇ ਪਸ਼ੂ ਵਪਾਰ ਦਾ ਕੰਮ ਆ। ਅੱਜ ਨਗ ਜਿਹੜੇ ਆ ਦੋਸਤੋ ਛੇ ਮੱਝਾਂ ਤੁਹਾਨੂੰ ਦਿਖਾ ਦਾਂਗੇ। ਛੇ ਮੱਝਾਂ ਨੇ ਬਿਲਕੁਲ ਤਾਜ਼ੀਆਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ। ਦੋ ਵਹਿੜਾਂ ਇਸ ਵੀਡੀਓ ਦੇ ਵਿੱਚ ਦਿਖਾ ਦਿੱਤੀਆਂ ਜਾਣਗੀਆਂ, ਬਿਲਕੁਲ ਤਾਜ਼ੀਆਂ ਸੂਈਆਂ ਜੀ। ਸੋ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਇਨਫੋਰਮੇਸ਼ਨ ਆ ਬਾਈ ਹੋਰਾਂ ਤੋਂ ਆਪਾਂ ਲੈ ਲਾਂਗੇ ਪੂਰੀ ਡਿਟੇਲ। ਤੇ ਨਗ ਜਿਹੜਾ ਪਸੰਦ ਆਊਗਾ ਦੋਸਤੋ, ਜਿਹੜਾ ਪਸ਼ੂ ਐਨੀਮਲ ਪਸੰਦ ਆਊਗਾ, ਤਸੱਲੀ ਤੁਸੀਂ ਕਰਨੀ ਆ, ਦੋ ਡੰਗ ਚਵਾਈ ਕਰ ਲਿਓ, ਕਿਉਂਕਿ ਸਾਰੇ ਪਸ਼ੂ ਜਿਹੜੇ ਆ ਦੁੱਧ ਤੇ ਆ, ਠੀਕ ਆ। ਚਵਾਈ ਕਰ ਲਿਓ ਤੇ ਰੇਟ ਵਾਜਬ ਹੁੰਦੇ ਆ, ਜਾਇਜ਼ ਹੁੰਦੇ ਆ। ਜੇਕਰ ਪਸ਼ੂਆਂ ਨੂੰ ਦੇਖੀਏ ਤੇ ਪਸ਼ੂਆਂ ਦੇ ਅਕੋਰਡਿੰਗ ਰੇਟ ਭਾਅ ਪੜਤਾ ਕੀਤਾ ਜਾਂਦਾ, ਠੀਕ ਆ ਜੀ। ਸੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਤੁਹਾਨੂੰ ਇੱਥੋਂ ਮਿਲ ਜਾਂਦੀ ਆ। ਆਓ ਕਰਦੇ ਆ ਗੱਲਬਾਤ ਬਾਈ ਜੋਗੇ ਹੋਰਾਂ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ। ਅੱਜ ਵੀਡੀਓ ਦੋਸਤੋ ਆਪਾਂ ਤਿੰਨ ਸਤੰਬਰ ਨੂੰ ਵੀਡੀਓ ਬਣਾ ਰਹੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਨੌ ਦਸ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੋਗੇ ਕੀ ਹਾਲ ਚਾਲ ਨੇ?
ਵਧੀਆ ਵੀਰੇ, ਠੀਕ ਠਾਕ ਜੀ।
ਠੀਕ, ਹੋਰ ਬਾਈ ਦੀਪੇ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਹੋਰ ਕਾਇਮ ਮਾਰਦੇ ਪਏ ਛਾਲਾਂ?
ਚੜ੍ਹਦੀ ਕਲਾ ਜੀ। ਛਾਲਾਂ ਮਾਰ ਦੇਣੀਆਂ ਪੂਰੀਆਂ।
ਆਹਾ ਚੱਲ ਮਾਰਦੇ ਰਹੋ ਭਾਈ ਛਾਲਾਂ। ਅੱਛਾ ਭਾਈ ਜੋਗੇ, ਅੱਜ ਪਸ਼ੂ ਕਿੰਨੇ ਵਿਕਾਊ ਆਪਣੇ ਕੋਲ?
ਛੇ ਮੱਝਾਂ ਜੀ ਤੇ ਦੋ ਗਾਵਾਂ ਜੀ, ਅੱਠ ਵਾ ਟੋਟਲ।
ਹਾਂ, ਅੱਠ ਅੱਠ ਨਗ ਹੈ ਜੀ, ਸਾਰੇ ਸੂਏ ਸੋਏ।
ਹਾਂਜੀ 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 ਹਾਂਜੀ, ਸਾਰੇ ਇੱਕ ਗੱਭਣ ਝੋਟੀ ਇਕੱਲੀ।
ਝੋਟੀ ਦਾ
ਅੱਛਾ ਜੀ, ਇੱਕ ਗੱਭਣ ਆ, ਬਾਕੀ ਸਾਰੇ ਛੇ ਸਵਾਏ ਆ।
ਹਾਂਜੀ ਹਾਂਜੀ।
ਲਓ ਜੀ, ਕਿਹੜੇ ਪਾਸਿਓਂ ਕਰਦੇ ਆ ਸ਼ੁਰੂ?
ਇੱਥੋਂ ਸ਼ੁਰੂ ਕਰਦੇ ਹਾਂ।
ਝੋਟੀ ਤੋਂ ਚੱਲ ਪਈਏ ਜੀ।
ਇੱਥੋਂ। ਆਹ ਵੇਖੋ ਜੀ। ਸੋ ਆਹ ਮੱਝ ਆ ਦੋਸਤੋ, ਤੁਸੀਂ ਵੇਖ ਸਕਦੇ ਹੋ। ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ ਇਹ?
ਤੀਜਾ ਸੂਆ।
ਤੀਜਾ ਸੂਆ। ਦਿਨ ਕਿੰਨੇ ਕੁ ਲੈਂਦੀ ਹੈ? ਸੂਣ ਵਾਲੀ ਨਾ, ਠੀਕ ਹੈ।
ਉਹ ਹਾਂਜੀ ਹਾਂਜੀ।
ਇਹ ਮੱਝ ਆ ਦੋਸਤੋ, ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਬੱਲੀ ਮੱਝ ਆ ਤੇ ਨੀਲੀ ਰਾਵੀ ਦੇ ਵਿੱਚ ਜਿਵੇਂ ਪਸ਼ੂ ਆਉਂਦਾ, ਤੇ ਪਤਲੇ ਪਿੰਡੇ ਦੀ ਆ, ਸੂਆ ਤੀਜਾ ਸੂਣਾ। ਦਿਨ ਲੈ ਜੂ ਜੇ ਹਫਤਾ ਖੰਡ।
ਹਾਂਜੀ ਹਾਂਜੀ, ਲੈ ਜੂਗੀ।
ਹਾਂ, ਤੋਰ ਦੋ, ਭਾਵੇਂ ਬਾਹਰ ਨੂੰ ਤੋਰ ਦਿਓ ਲੰਬਾ। ਆਹ ਆਹ ਦੇਖੋ ਜੀ, ਠੀਕ ਆ।
ਇਹਦੇ ਤੇ ਆਈਆਂ ਕਾਲੂ।
ਹਫਤਾ ਖੰਡ ਜਿਹੜਾ ਸਮਾਂ ਲੈਂਦੀ ਹੈ, ਬਾਕੀ ਹੋ ਸਕਦਾ ਹਫਤੇ ਦੇ ਅੰਦਰ ਬਾਹਰ ਹੀ ਸੂਬੇ ਬਣਾਈ ਆਉਂਦੀ ਹੈ, ਠੀਕ ਹੈ ਜੀ। ਹਵਾਨਾ ਬਣਾ ਬਿਲਕੁਲ ਬਣਾ ਕੇ ਤਿਆਰ ਕਰੀ ਬੈਠੀ ਆ। ਸੋ ਹੋ ਸਕਦਾ ਵੀ ਕੋਈ ਦੋ ਚਾਰ ਦਿਨ ਕੱਢ ਜੇ ਤਾਂ ਲੇਵਾ ਥਣ ਤੁਸੀਂ ਹੋਰ ਵੇਖ ਸਕਦੇ, ਹੋਰ ਬਣਾ ਲੂਗੀ, ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ ਤੇ ਮੱਝਾਂ ਦੋਸਤੋ ਇਸ ਘਰੇ ਆਉਂਦੀਆਂ ਨੇ, ਠੀਕ ਆ। ਪਸ਼ੂ ਵਾਜਬ ਹੁੰਦੇ ਆ, ਜਾਇਜ਼ ਭਾਅ ਵੜਤਾ। ਆਹ ਦੇਖੋ ਜੀ, ਲਓ ਜੀ। ਅੱਛਾ ਬਾਈ ਜੋਗੇ, ਜਿੱਦਾਂ ਦੱਸਿਆ ਵੀ ਕੋਈ ਪੰਜ ਸੱਤ ਦਿਨ ਲੈਂਦੀ ਹੈ ਜੀ, ਤੇ ਕਿਵੇਂ ਆ ਤਿੱਪਣ?
ਹਾਂਜੀ, ਵਧੀਆ ਜੀ,
ਬਹੁਤ ਜ਼ਿਆਦਾ।
ਇੱਕ ਨੰਬਰ।
ਟਿਪ ਕੇ ਲਿਆਂਦੀ ਆਪਾਂ, ਵਧੀਆ ਜੀ।
ਅੱਛਾ ਜੀ, ਤੇ ਕੀ ਮੁੱਲ ਰਹੂਗਾ ਇਹਦਾ?
ਹਾਂਜੀ। ਮੁੱਲ ਇਹਦਾ ਜੀ ਜਿੰਨਾ ਮਰਜ਼ੀ ਭਾਵੇਂ ਪੈਂਹਠ ਕਰ ਲਈਏ, ਸੱਠ ਕਰ ਲਈਏ, ਪਚਵੰਜਾ ਕਰ ਲਈਏ, ਆਪਾਂ ਅਠਤਾਲੀ ਦੀ ਹਾਂ ਨਾ ਦੇ ਦੇਣੀ ਹੈ ਜੀ।
ਅੜਤਾਲੀ ਹਜ਼ਾਰ ਦੀ।
ਹਾਂਜੀ,
ਠੀਕ ਹੈ। ਕੋਈ ਕਮੀ ਪੇਸ਼ੀ ਥਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲੀਕ ਨਹੀਂ?
ਕੋਈ ਗੱਲ
ਸਾਰੀ ਵਧੀਆ, ਸਾਰੀ ਵਧੀਆ ਜੀ। ਟਿੱਪ ਕੇ ਲਿਆਂਦੀ ਆਪਾਂ ਤਸੱਲੀ ਕਰਕੇ, ਕੋਈ ਖੜੇ ਟਿੱਪ ਕੇ ਖੜੇ ਤੇ ਆਪਣੀ ਪੂਰੀ ਇੱਥੋਂ ਤਸੱਲੀ ਹੈ ਜੀ।
ਅੱਛਾ, ਥਣਾਂ ਦੀ ਭਾਰ ਪਿੱਛੇ ਦੀ ਦੂਜਾ ਤੀਜਾ।
ਸਾਰੀ ਸਾਰੀ ਤਸੱਲੀ ਪੂਰੀ, ਕੋਈ
ਨਾ ਨਾ ਕੋਈ ਇੱਧਰ ਵੇਖੋ, ਕੋਈ ਗੱਲ ਨਹੀਂ ਤੇ
ਲਓ ਜੀ,
ਭਾਰ ਦੀ ਗਰੰਟੀ ਹੋਊਗੀ।
ਲਓ
ਇਸ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਅੜਤਾਲੀ ਹਜ਼ਾਰ ਦੀ।
ਹਾਂਜੀ।
ਹਾਂਜੀ।
ਲਓ ਜੀ, ਨੀਲੀ ਰਾਵੀ ਦੇ ਵਿੱਚ ਦੋਸਤੋ ਪੈਂਦੀ ਹੈ, ਠੀਕ ਹੈ, ਕਿਉਂਕਿ ਮਾਰਕਿੰਗ ਜਿਹੜੀ ਹੈ ਤੁਸੀਂ ਵੇਖੋਗੇ ਅਗਲੇ ਪੈਰਾਂ ਦੇ ਪੈਰਾਂ ਦੇ ਜਵਾਬ, ਮਗਰਲੇ ਜਿਹੜਾ ਬਿਲਕੁਲ ਖੁੱਚਾਂ ਤੱਕ ਗਿੱਟਿਆਂ ਤੱਕ ਪੈਰ ਧੋਤੇ ਆ, ਬੱਗੀ ਨਾਸ, ਮੁੱਛ ਜਿਹੜੀ ਬੱਗੀ ਆ, ਇੱਕ ਬੰਨੇ ਕੱਟ ਟੇਢਾ ਟੁੱਟਵਾਂ ਤੇ ਅੱਖ ਬਿਲਕੁਲ ਬਿੱਲੀ। ਆਹ ਮੱਝ ਆ ਅੜਤਾਲੀ ਹਜ਼ਾਰ ਦੇ ਵਿੱਚ ਗੱਭਣ, ਠੀਕ ਆ, ਸੂਪੂਗੀ ਕੁਝ ਕੁ ਦਿਨਾਂ ਤੱਕ। ਇਸ ਤੋਂ ਬਾਅਦ ਅਗਲੀ ਇੱਕ ਤੁਹਾਨੂੰ ਹੋਰ ਮੱਝ ਵਿਖਾਉਣੇ ਆ, ਵੱਡੀ ਸਰੀਰਕ ਢਾਂਚੇ ਦੀ ਆ ਤੇ ਸੂਏ ਬੇਸ਼ੱਕ ਤੁਸੀਂ ਆਪਦੀ ਸਮਝ ਨਾਲ ਮੰਨ ਲਿਓ। ਬਾਕੀ ਆ ਸੂਈ ਕਿੰਨਵੇਂ ਸੂਏ ਆ ਬਾਈ ਜੋਗੇ?
ਇਹਨੇ ਦੋ ਸੂਏ ਕਿ ਦਿੱਤੇ, ਤੀਜੇ ਸੂਏ ਸੂਣਾ ਜੀ ਹੁਣ ਇਹਨੇ।
ਤੀਜੇ ਸੂਏ।
ਅੱਛਾ ਜੀ,
ਹਾਂਜੀ
ਆਹ ਕੱਟੀ ਇਹਦੀ, ਲੋਹੀ ਕੱਟੀ ਇਹਦੀ।
ਹਾਂ ਹਾਂ ਆ ਨਹੀਂ, ਹੁਣ ਤੀਜੇ ਸੂਏ ਇਹ ਸੂਈ ਹੈ ਨਾ?
ਹਾਂਜੀ ਹਾਂਜੀ
ਹਾਂਜੀ ਹਾਂਜੀ
ਹਾਂ ਹਾਂ ਆਹ ਬੂਰੀ ਕੱਟੀ ਆੜੀ,
ਹਾਂਜੀ
ਹਾਂਜੀ
ਠੀਕ ਹੈ। ਤੇ ਆਹ ਮੱਝ ਆ ਦੋਸਤੋ, ਕਿੰਨੇ ਕੁ ਦਿਨ ਦੱਸਿਆ, ਹਫਤਾ ਹੋ ਗਿਆ?
ਹਾਂਜੀ ਹਾਂਜੀ।
ਲਓ ਜੀ ਤੋਰੋ, ਹਫਤਾ ਸਮਾਂ ਹੋ ਗਿਆ। ਸੋ ਤੀਜੇ ਸੂਏ ਵੀਰ ਹੋਰੀ ਕਹਿੰਦੇ ਆ, ਬਾਕੀ ਵਪਾਰ ਦੀ ਲੈਣਾ ਦੋਸਤੋ। ਮੈਂ ਇੱਥੇ ਇੱਕ ਗੱਲ ਜ਼ਰੂਰ ਨੋਟ ਕਰਾ ਦੇਣਾ ਨਾ ਵੀ ਅੱਗੇ ਸਮਝ ਆ ਤੁਹਾਡੀ, ਕਿਉਂਕਿ ਵਪਾਰ ਦੀ ਲੈਣ ਆ, ਪਸ਼ੂ ਜਦੋਂ ਖਰੀਦਿਆ ਤੇ ਤੀਜਾ ਸੂਆ ਮੰਨ ਕੇ ਖਰੀਦਿਆ, ਤੇ ਅੱਗੇ ਆਪਦੀ ਸਮਝ ਤੁਸੀਂ ਵਰਤ ਕੇ ਖਰੀਦ ਸਕਦੇ ਜੇ। ਸੋ ਸੂਈ ਨੂੰ ਇੱਕ ਹਫਤਾ ਜਿਹੜਾ ਬਿਲਕੁਲ ਇੱਕ ਹਫਤਾ ਸਮਾਂ ਹੋ ਗਿਆ ਸੂਈ ਨੂੰ, ਮਗਰ ਫੀਮੇਲ ਕਾਫ ਆ, ਮਗਰ ਕੱਟੀ ਆ, ਠੀਕ ਆ। ਬਾਕੀ ਹਵਾਨਾ ਚੱਡਾ ਜਿਹੜਾ ਕਾਫੀ ਸੋਹਣਾ ਤੇ ਬਖਾਲਾ ਤੁਸੀਂ ਮਗਰ ਵੇਖ ਲਓ। ਅੱਛਾ ਜੋਗੇ ਬਈ, ਧਾਰਾਂ ਬਰਾਬਰ ਇੱਕ ਤੋਂ ਮਗਰਲੇ ਅਗਲੇ ਪਿਛਲੇ ਥਾਂ ਦੀਆਂ ਤੇ ਕਿੰਨ ਆ ਛੋਟਾ ਲੱਗ।
ਹਾਂਜੀ ਹਾਂਜੀ ਬਿਲਕੁਲ ਬਰਾਬਰ ਜੀ। ਵੇਖਣ ਨੂੰ ਥਣ ਲੱਗਦਾ ਮਾੜਾ ਜਿਹਾ ਛੋਟਾ, ਪਰ ਚਵਾਈ ਸਾਰੀ ਬਰਾਬਰ, ਤੇ ਫਰਕ ਨਹੀਂ ਹੈਗਾ ਧਾਰਾਂ ਦਾ ਜੀ,
ਮਾਸਾ ਜਿੰਨਾ ਫਰਕ ਨਾ ਹੋਊਗਾ।
ਠੀਕ ਹੈ ਜੀ, ਠੀਕ।
ਫਰਕ ਨਹੀਂ ਹੋਊਗਾ। ਅਗਲਿਆਂ ਨਾਲ ਅਗਲੇ ਤੇ ਪਿਛਲੇ ਨਾਲ ਪਿਛਲੇ, ਜਿਸ ਤਰ੍ਹਾਂ ਮਰਜ਼ੀ ਕੋਈ ਚੋਵੇ ਜੀ।
ਤੇ ਕਿੰਨੀਆਂ ਧਾਰਾਂ ਇਸ ਟਾਈਮ ਜਿਹੜੀਆਂ ਆਪਾਂ ਚਵਾ ਦਾਂਗੇ?
ਨੌ ਕਿਲੋ ਦੁੱਧ ਹੈਗਾ ਜੀ ਇਹ ਪ੍ਰੋਪਰ ਜਿਹੜਾ ਹੈਗਾ ਜੀ।
ਨੌ ਕੁ ਕਿਲੋ। ਅੱਛਾ, ਕਿਸੇ ਥਾਂ ਦੇ ਵਿੱਚੋਂ ਕੋਈ ਭੂਰ ਛਟਾ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੋਵੇ?
ਕਹਿਣ ਨੂੰ ਭਾਵੇਂ ਗਿਆਰਾਂ ਕਿਲੋ ਕਹਿ ਦਈਏ, ਦਸ ਕਹਿ ਦਈਏ। ਵਧੀਆ ਵਧੀਆ ਚਵਾਈ ਸਾਰੀ।
ਇੱਕ ਧਾਰ ਇੱਕ ਨੰਬਰ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਸਤਵੰਜਾ ਹਜ਼ਾਰ ਕਰਦੇ ਜੀ ਇਹਦਾ, ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਹਾਂ, ਪਚਵੰਜਾ ਹਜ਼ਾਰ ਦੀ।
ਹਾਂਜੀ, ਦੁੱਧ ਨੌ ਕਿਲੋ ਜੀ।
ਠੀਕ ਹੈ ਜੀ, ਠੀਕ ਹੈ, ਪਚਵੰਜਾ ਹਜ਼ਾਰ ਦੀ ਦੋਸਤੋ।
ਹਾਂਜੀ
ਹਾਂ ਨਾ ਜਿਹੜੀ ਹੈਗੀ ਆ ਛਿੱਕੀ ਪਾਈ ਜਿਹਦੇ ਮੂੰਹ ਤੇ ਕੱਟੀ ਇਹਦੀ, ਇਹੋ ਹੀ ਨਾ ਕੱਟੀ ਜਿਹੜੀ ਛਿੱਕੀ ਪਾਈ ਹੈ, ਠੀਕ ਹੈ ਜੀ।
ਹਾਂਜੀ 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 ਇਹਦੀ ਆ ਕੱਟੀ ਆਈ ਸਿੱਕੀ ਪਾਈ ਹੈ।
ਆਹ ਮਗਰ ਕੱਟੀ ਹੈ ਜੀ, ਠੀਕ ਹੈ। ਤੇ ਲੋਹੀ ਦੇ ਵਿੱਚ, ਜਿਵੇਂ ਲੋਹੀ ਦੇ ਵਿੱਚ ਨੀਲੀ ਦੀ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਮਾਰਕਿੰਗ ਹੈਗੀ, ਅੱਖ ਬਿੱਲੀ ਮਣਕੀ ਕੱਟੀ ਦੀ। ਇਸ ਤੋਂ ਬਾਅਦ ਅਗਲੀ ਮੱਝ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਵੀ ਬਿਲਕੁਲ ਸੂਈ ਹੈ ਜੀ,
ਹਾਂਜੀ, ਸੂਈ
ਸੂਈ ਕੱਟੀ, ਇਹਦੇ ਮਗਰ ਵੀ ਕੱਟੀ।
ਇਹਦੇ ਮਗਰ ਵੀ ਕੱਟੀ ਆ ਗਈ ਹੈ।
ਇਹਦੀ ਆ ਕੱਟੀ ਹਰੇ
ਆਹ ਹਰੀ ਰੱਸੀ ਵਾਲੀ।
ਤੇ ਠੀਕ ਹੈ ਜੀ, ਆਹ ਬਿਲਕੁਲ ਰੱਸੀ ਜਿਹਨੂੰ ਅੱਜ ਵੇਖ ਸਕਦੇ ਹੋ ਤੁਸੀਂ, ਗਾਨੀ ਪਈ ਹੈ ਹਰੇ ਰੰਗ ਦੀ, ਇਹ ਕੱਟੀ ਆ।
ਰੰਗ ਦੇ ਵਿੱਚ ਆ ਪਿਆ ਆ ਜਿਹੜੀ ਆ ਕੱਟੀ ਹੈ ਜੀ।
ਇਸ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ, ਆਹ ਮਗਰ ਕੱਟੀ ਆ। ਤੇ ਸੂਆ ਕਿੰਨੇ ਕੁ ਦਿਨਾਂ ਦਾ ਹੈਗਾ ਬਾਈ ਜੋਗੇ?
ਇਹ ਲਾ ਲਓ, ਵੇਖ ਲਓ, ਦਸ ਪੰਦਰਾਂ ਦਿਨ ਦੀ ਸੂਈ ਜੇ ਲਗਭਗ ਇਹਨੇ ਕਿਤੇ।
ਆ ਮਗਰ ਬੱਚਾ ਵੇਖ ਕੇ ਤੁਸੀਂ ਐਸਟੀਮੇਟ ਲਾ ਲਓ ਜੀ, ਦਸ ਪੰਦਰਾਂ ਦਿਨ ਵੀਰ ਕਹਿੰਦਾ ਪਿਆ, ਪੱਠੇ ਨਹੀਂ ਚੁੱਕਦੀ ਜੇ, ਪੱਠੇ ਨਹੀਂ ਖਾਂਦੀ, ਠੀਕ ਹੈ।
ਪੱਠੇ ਨਹੀਂ ਖਾਂਦੀ ਅਜੇ। ਹਾਂ,
ਪੰਦਰਾਂ ਕੁ ਦਿਨ ਮੰਨ ਸਕਦੇ ਜੇ। ਇੱਧਰ ਮੱਝ ਤੁਹਾਨੂੰ ਦਿਖਾ ਦਿੰਦੇ ਆ। ਸੂਆ ਇਹ ਕਿੰਨਵਾਂ ਸੂਈ ਹੈ ਜੀ?
ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਜੀ।
ਤੀਜੇ ਸੂਏ ਆ।
ਵੱਡੀ ਮੱਝ
ਆਹ ਵੇਖੋ ਫੇਸ ਕੁਆਲਿਟੀ, ਮੂੰਹ ਮੱਥਾ, ਅੱਖ ਬਿੱਲੀ ਮਣਕੀ ਆ, ਮੱਥਾ ਬੱਲਾ, ਠੀਕ ਹੈ ਜੀ। ਮਗਰਲੇ ਪੈਰ ਮਾਰਕਿੰਗ ਦੇ ਵਿੱਚ ਨੀਲੀ ਦੀ ਜਿਵੇਂ ਮੱਝ ਆ ਜਾਂਦੀ ਹੈ ਦੋਸਤੋ, ਉਸ ਨੂੰ ਉਸ ਕੈਟਾਗਰੀ ਦੇ ਵਿੱਚ ਤੁਸੀਂ ਇਹਨੂੰ ਮੰਨ ਸਕਦੇ ਹੋ, ਠੀਕ ਹੈ। ਤੇ ਸੂਆ ਤੀਜਾ, ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਇਹਦੇ ਵੀ। ਬਾਕੀ ਥਣ ਚੱਡਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ। ਹਵਾਨਾ ਲੇਵਾ ਬਾਕੀ ਬਿਲਕੁਲ ਢਲਕਾ ਦੇ ਵਿੱਚ ਆ, ਢਿੱਲਾ ਹਵਾਨਾ ਲੇਵਾ। ਸੋ ਦੁੱਧ ਵੀ ਜਿਹੜਾ ਘੱਟੋ ਘੱਟ ਵੀ ਨੌ ਕਿਲੋ ਹਾਜ਼ਰ ਹੁਣ ਮੌਕੇ ਤੇ। ਆਹ ਦੇਖੋ ਜਰਾ, ਠੀਕ ਆ। ਬਾਡੀ ਬਣਤਰ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ, ਪਰ ਵਜਨ ਲੋਡ ਪੂਰਾ ਹੈਗਾ, ਠੀਕ ਆ। ਭਾਰੀ ਆ, ਫੁੱਲ ਵਜਨਦਾਰ। ਆਹ ਵੇ ਥਣ ਥੂਣ ਲੰਬਾਈ ਦੇ ਵਿੱਚ ਪੂਰਾ, ਚਾਰੇ ਥਣ ਚਾਰੇ ਥਣ ਇੱਕ ਇੱਕ ਸਾਰ, ਠੀਕ ਹੈ ਜੀ। ਤੇ ਨੌ ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ, ਜਿਹੜਾ ਕਿਸੇ ਨੇ ਚੋ ਲੈਣਾ। ਅੱਛਾ ਬਈ ਜੋ ਕਿ ਕਿੰਨੇ ਧਾਰਾਂ ਧੂਰਾਂ ਦੇ ਦਾ ਕੀ ਹਿਸਾਬ ਕਿਤਾਬ? ਵਧੀਆ ਸਾਫ਼ ਹੀ ਬਿਲਕੁਲ ਇਹ ਵੀ।
ਸਾਫ ਸਾਫ ਚੁਆਈ ਚ ਵਧੀਆ ਜੀ।
ਜਿਹੜੀ ਗੱਲ ਕਹਿਣ ਵਾਲੀ
ਕੋਈ ਕਿਸੇ 'ਚ ਕੋਈ ਕਮੀ ਪੇਸ਼ੀ ਤਾਂ ਜ਼ਰੂਰ ਦੱਸ ਦਿਓ ਜੇ, ਕਿਉਂਕਿ ਕਈ ਨਾ ਪਸ਼ੂਆਂ ਦੇ ਵਿੱਚ ਵੇਖਣ ਦੇ ਵਿੱਚ ਆਉਂਦੀ ਹੈ ਕਮੀ ਪੇਸ਼ੀ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ, ਠੀਕ ਹੈ।
ਮੈਂ ਦੱਸ ਦਾਂਗਾ ਜੀ ਜੀ ਕੋਈ ਹੋਈ ਤੇ। ਹਾਂਜੀ, ਕਿਸੇ ਤਰ੍ਹਾਂ ਦੀ ਸਾਫ ਸਾਰੀ।
ਕੋਈ ਐਡੀ ਦੂਰੋਂ ਆ ਕੇ ਬਾਅਦ ਵਿੱਚ ਇੱਥੇ ਆਣ ਕੇ ਕੋਈ ਛੱਡ ਕੇ ਨਾ ਜਾਵੇ, ਵੀ
ਜਿਹੜੀ ਹੋਊਗੀ ਆਪਾਂ ਉਸ ਦੱਸ
ਕੋਈ ਕੋਈ ਗੱਲ ਨਹੀਂ, ਅੱਜ ਪਹਿਲਾਂ ਦੱਸੀਦਾ ਕਿਉਂਕਿ ਅਗਲਾ ਸਾਈ ਪਾ ਦੇ ਮੁੜ ਕੇ ਛੱਡ ਦੇ, ਡੰਗਰ ਰੁਕ ਜਾਂਦਾ ਜੀ।
ਪਹਿਲਾਂ ਤਸੱਲੀ ਰੁਕ ਜਾਂਦਾ ਤੇ
ਹਾਂਜੀ, ਦੱਸਣਾ ਪਹਿਲਾਂ ਉਹ ਗੱਲ ਆ ਕਿ ਜੋ ਹੈਗਾ ਵਾ।
ਸਹੀ ਹੈ।
ਹਾਂਜੀ,
ਤੇ ਕਿੰਨਾ ਮੁੱਲ ਕਰ ਦਿੰਦਾ?
ਮੁੱਲ ਇਹਦਾ ਜੀ ਆਪਾਂ ਕਰਦੇ ਹਾਂ ਬਾਹਠ ਹਜ਼ਾਰ ਮੰਗਦੇ ਹਾਂ, ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਸੱਠ ਹਜ਼ਾਰ ਦੀ ਲੈ ਦੇ।
ਮੱਝ ਵੱਡੀ ਹੈ ਜੀ।
ਹੂੰ ਮੱਝ ਵੱਡੀ ਹੈ ਦੋਸਤੋ, ਸਰੀਰਕ ਢਾਂਚਾ ਚੰਗਾ ਖੁੱਲਾ ਜੇ, ਆਹ ਵੇਖੋ, ਠੀਕ ਆ।
ਹਾਂਜੀ,
ਭਾਰੀ ਆ, ਵਜਨਦਾਰ ਆ ਪੂਰੀ। ਪੰਦਰਾਂ ਦਿਨਾਂ ਦੀ ਸੂਈ, ਫਿਰ ਕਨਫਰਮ ਕਰਾ ਦਿੰਦੇ ਆ। ਨੌ ਕਿਲੋ ਦੁੱਧ ਮੌਜੂਦ ਆ ਤੇ ਮੂੰਹ ਮੱਥਾ ਸਾਰਾ ਕੁਝ ਬਿਲਕੁਲ ਚੰਗੀ ਹੈ। ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ ਤੁਹਾਨੂੰ ਜਿਹੜੀ ਅਗਲੀ ਮੱਝ ਦਿਖਾਉਣੀ ਆ, ਤੇ ਇਹਦੇ ਬਾਰੇ ਆਪਾਂ ਕਰ ਲੈਂਦੇ ਆ ਗੱਲਬਾਤ। ਅੱਛਾ ਜੀ, ਇਹ ਚੌਥੇ ਨੰਬਰ ਤੇ ਆ ਗਈ ਆਪਣੇ ਕੋਲ ਮੱਝ, ਤੇ ਇਹ ਸੂਆ ਕਿੰਨਵਾਂ ਸੂਈ ਆ?
ਦੂਜਾ ਜੀ।
ਤੇ ਦੂਜਾ ਸੂਆ ਸੂਈ।
ਅੱਛਾ, ਦੂਜਾ ਸੂਆ।
ਹਾਂਜੀ,
ਦਿਨ ਕਿੰਨੇ ਹੋ ਗਏ?
ਦੇਣਾ ਕੱਟੀ ਵੇਖ ਲਓ ਜੀ, ਇਹਦੇ ਵੀ ਲਗਭਗ ਉਹ ਪੰਦਰਾਂ ਦਿਨ, ਦਸ ਪੰਦਰਾਂ।
ਕਾਲੀ ਕੱਟੀ ਇਹਦੇ ਮਗਰ।
ਆਹ ਕੱਟੀ ਜੀ ਵਿਖਾ ਦਿਓ ਕੱਟੀ, ਆਹ ਕੱਟੀ ਮਗਰ
ਹੂੰ ਲਓ ਜੀ, ਆਹ ਕੱਟੀ ਆ, ਠੀਕ ਆ। ਇਹ ਕੱਟੀ ਆ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਆਹ ਮੱਝ ਦਿਖਾ ਰਹੇ ਹਾਂ। ਦੂਜਾ ਸੂਆ ਵੀਰਾਂ ਦਾ ਵੀ ਸੂਈ ਆ। ਇੱਕ ਬੰਨੇ ਖੋਖ ਲੱਥਾ ਜੀ, ਠੀਕ ਆ,
ਹਾਂਜੀ,
ਸਿੰਘ ਤੋਂ ਖੋਖ ਲੱਥਾ ਉਤੋਂ।
ਠੀਕ ਆ। ਸਿੰਘ ਤੋਂ ਖੋਖ ਲੱਥਾ, ਬਾਕੀ ਸਿੰਘ ਕੁੰਡਾ ਹੀ ਆ ਤੇ ਉੱਪਰੋਂ ਖੋਖ ਲੱਥ ਗਿਆ, ਠੀਕ ਆ।
ਆਪਣੇ ਤੋਂ ਲੱਥਾ।
ਆਹ ਲਓ। ਅੱਛਾ ਜੋਗੇ ਬਾਈ, ਇਹ ਦਿਨ ਕਿੰਨੇ ਦੱਸਿਆ ਸੂਈ ਨੂੰ ਹੋ ਗਏ?
ਪੰਦਰਾਂ ਦਿਨ ਲਗਭਗ ਹੋਏ ਹੋਣਗੇ ਜੀ, ਇੱਕ ਦੋ ਦਿਨ ਇੱਧਰ ਉੱਧਰ ਹੋਣਗੇ ਨੌ ਕਿਲੋ ਪੱਕਾ ਦੁੱਧ ਹੈ ਜੀ,
ਪੰਦਰਾਂ ਕੁ ਦਿਨ। ਦੁੱਧ ਇਹਦੇ ਥੱਲੇ ਵੀ ਅੱਠ ਨੌ ਨੌ ਕੇ ਹੈਗਾ ਕਿ? ਅੱਛਾ, ਨੌ ਕਿਲੋ ਦੁੱਧ ਇਹਦੇ ਥੱਲੇ ਵੀ ਮੌਜੂਦ ਆ ਜੀ, ਜਿਹੜਾ ਕਿਸੇ ਨੇ ਚੋ ਲੈਣਾ, ਠੀਕ ਆ।
ਪੱਕਾ ਨੌ ਕਿਲੋ ਹੈਗਾ।
ਤੇ ਪਸ਼ੂ ਦੋਸਤੋ ਕਈ ਨਾ ਘੱਟ ਸਾਂਭ ਸੰਭਾਲ ਵਾਲੇ ਘਰੋਂ ਆਉਂਦੇ ਆ, ਸੋ ਜਿਹੜੇ ਵੀਰ ਨੇ ਅੱਗੇ ਚਲੋ ਚੰਗੀ ਸੇਵਾ ਕਰ ਲੈਣੀ। ਕਈ ਵਾਰਾਂ ਦੋਸਤੋ ਵੰਡ ਵਾਟਾ ਕਹਿ ਲਈਏ ਜਾਂ ਪੱਠਾ ਡੱਕਾ ਨਾਰਮਲ ਸੇਵਾ ਦੇ ਵਿੱਚੋਂ ਵੀ ਆਉਂਦੇ ਆ ਪਸ਼ੂ।
ਇਹ ਵਧਣੀਆਂ ਦੁੱਧ ਤੋਂ ਜੀ ਹੋਰ ਹੈ ਜੀ,
ਇਸ ਕਰਕੇ ਜਿਹੜਾ ਕਿ ਕੋਈ ਖਰੀਦਦਾਰ ਵੀਰ ਲੈ ਕੇ ਜਾਊਗਾ, ਉਹ ਤੁਸੀਂ ਚੰਗੀ ਖਾਸ ਸੇਵਾ ਕਰ ਲਓਗੇ ਤੇ ਮੱਝ ਪੂਰੀ ਭਰਨ ਵਾਲੀ ਆ, ਭਰ ਜੂਗੀ ਪਿੰਡਾ। ਤੇ ਬਾਕੀ ਥਣ ਚੱਡਾ ਤੁਸੀਂ ਆ ਵੇਖ ਹੀ ਰਹੇ ਹੋ, ਧਾਰਾਂ ਬਰਾਬਰ ਹੀ ਨਿਕਲਣਗੀਆਂ ਨਾ ਜੀ,
ਬਰਾਬਰ ਜੀ, ਬਰਾਬਰ।
ਬਰਾਬਰ ਬਰਾਬਰ
ਠੀਕ ਹੈ ਜੀ।
ਜੇ ਝੋਊ ਤਾਂ ਪਹਿਲਾਂ ਦੱਸ ਦਾਂਗੇ।
ਲਓ, ਧਾਰਾਂ ਬਰਾਬਰ ਹੋਣਗੀਆਂ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਥੋੜਾ ਨਜ਼ਦੀਕੀ ਤੇ ਹੋਰ ਦਿਖਾ ਦਿੰਦੇ ਆ। ਆਹ ਵੇਖੋ ਜੀ, ਠੀਕ ਆ ਜੀ, ਚਾਰੇ ਥਣ, ਚੌਂ ਥਣ ਬਿਲਕੁਲ ਮੋਟੇ ਆ ਤੇ ਚਵਾਈ ਪੋਲੀ ਹੈ ਨਾ?
ਪੋਲੀ ਪੋਲੀ ਵਧੀਆ।
ਪੋਲੀ ਜੀ ਪੋਲੀ।
ਠੀਕ ਹੈ ਜੀ। ਤੇ ਮਗਰ ਇਹਦੇ ਵੀ ਕੱਟੀ ਦਿਖਾਤੀ ਹੈ। ਜੋਗੇ ਬਾਈ, ਕੀ ਰਹੂਗਾ ਮੁੱਲ ਇਹਦਾ ਲੈਣ ਦੇਣ?
ਮੁੱਲ ਜੀ ਇਹਦਾ ਭਾਵੇਂ ਪੈਂਹਠ ਕਰ ਲਈਏ, ਸੱਠ ਕਰ ਲਈਏ, ਇਹਦਾ ਥੋੜਾ ਖੋਖ ਲੱਥੇ ਕਰਕੇ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਇੱਕ ਸਿੰਗ ਤੋਂ ਖੋਖ ਮਾੜਾ ਲੱਥਾ, ਉਹਦੇ ਕਰਕੇ ਆਪਾਂ ਪੰਜ ਹਜ਼ਾਰ ਲੈਸ ਕਰਤਾ ਜੀ, ਪਚਵੰਜਾ ਜੀ ਦੀ ਦੇ ਦਾਂਗੇ।
ਹਾਂ,
ਉਸ ਤਰ੍ਹਾਂ ਤੇ ਸੱਠ ਪੈਂਹਠ ਦੀ ਝੋਟੀ ਹੈਗੀ ਆ।
ਸਹੀ ਆ।
ਹਾਂਜੀ,
ਕੋਕ ਲੱਥਣ ਕਰਕੇ ਬਾਈ ਦਾ ਵੀ ਇੰਨੀ ਲੈਸ ਕਰ ਦਾਂਗੇ।
ਪਚ ਪਚਵੰਜਾ ਦੀ ਦੇ ਦਾਂਗੇ ਜੀ।
ਬਾਕੀ ਚਵਾ ਚਵੂ ਮਾੜਾ ਨਹੀਂ, ਚਵਾ ਬਿਲਕੁਲ ਓਕੇ ਰਿਪੋਰਟ।
ਵਧੀਆ ਜਵਾਬ ਵਧੀਆ। ਹਾਂਜੀ ਹਾਂਜੀ।
ਠੀਕ ਆ। ਇਸ ਤੋਂ ਬਾਅਦ ਅਗਲੀ ਮੱਝ ਇੱਕ ਹੋਰ ਆ ਗਈ ਆਪਣੇ ਕੋਲ, ਪੰਜਵੇਂ ਨੰਬਰ ਤੇ ਆ ਗਈ ਹੈ।
ਪੰਜਵੇਂ ਨੰਬਰ
ਠੀਕ ਆ, ਪੰਜਵੇਂ ਨੰਬਰ ਤੇ
ਇਹ ਤਾਂ ਜੀ ਵਿਖਾ ਦਿਓ ਮਾੜਾ ਜਿਹਾ ਨਾ, ਇੱਕ ਸਾਈਡ ਥੋੜਾ ਤਾਂ ਕਰਦੀ ਮਾੜੀ ਜੀ, ਪਰ ਚਵਾਈ ਬਰਾਬਰ ਹੋਊਗੀ ਜੀ, ਬਾਈ ਮਾੜੀ ਕਰਦੀ ਆ।
ਬਾਈ ਰੱਖਦੀ ਸਾਈਡ ਬਾਈ ਦੋਸਤੋ ਰੱਖਦੀ ਹੈ, ਠੀਕ ਆ।
ਚਵਾਈ ਦੀ ਗਰੰਟੀ ਹੋਊਗੀ
ਉਲਟ ਬਹਿਣੀ ਵਾਲੇ ਪਾਸਿਓਂ ਵੇਖੋਗੇ ਤੁਸੀਂ, ਸਾਈਡ ਰੱਖਦੀ ਆ, ਪਰ ਚਵਾਈ ਵੀਰਾਂ ਦਾ ਵੀ ਕਿਸੇ ਪਾਸੇ ਚਵਾਈ ਵੱਧ ਘੱਟ ਨਹੀਂ ਹੋਊਗੀ।
ਮਾੜੀ ਜੀ।
ਅੱਛਾ ਬਾਈ ਜੋਗੇ, ਜੇਕਰ ਦੋ ਡੰਗ ਕੋਈ ਚਵਾਈ ਕੀਤੀ ਤੇ ਚਵਾਈ ਦੇ ਵਿੱਚ ਕੋਈ ਧਾਰਾਂ ਦਾ ਫਰਕ ਨਿਕਲਿਆ?
ਭਾਵੇਂ ਤਿੰਨ ਟਾਈਮ ਕਰ ਲਏ, ਚਾਰ ਟਾਈਮ, ਸਾਡੇ ਕੋਲ ਇੱਥੋਂ ਗਰੰਟੀ ਆ, ਚੈੱਕ ਕਰਕੇ ਜਿਸ ਤਰ੍ਹਾਂ ਮਰਜ਼ੀ ਖਰੇ, ਤੇ ਜਿਹੜੀ ਗੱਲ ਹੋਊ ਉਹ ਦੱਸ ਦਾਂਗੇ, ਕੋਈ ਫਰਕ ਨਹੀਂ ਹੋਊਗਾ ਧਾਰ ਦੇ ਵਿੱਚ।
ਅੱਛਾ ਅੱਛਾ। ਹੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਦਾ ਥੋੜਾ ਦੋ ਮਹੀਨੇ ਦੇ ਆਸ-ਪਾਸ ਹੈ ਜੀ ਆਹ ਬੱਚਾ ਇਹਦਾ।
ਹਾਵੇ ਬੱਚਾ ਇਹਦਾ ਜੀ
ਦੋ ਮਹੀਨਿਆਂ ਦਾ ਉੱਚਾ ਬੱਚਾ ਹੈ।
ਹਾਂਜੀ, ਆ ਜਿਹੜਾ ਕੱਟਾ ਕੱਟਾ।
ਆਹ ਬੱਚਾ ਮਗਰ ਕਟਾ ਜੀ, ਮੇਲ ਕਾਫ ਆ, ਦੋ ਮਹੀਨਿਆਂ ਦੀ ਸੂਈ ਆ। ਤੇ ਦੁੱਧ ਕਿੰਨਾ ਚਵਾ ਦਾਂਗੇ ਵੀਰ?
ਦੁੱਧ ਜੀ ਅੱਠ ਕਿਲੋ ਹੀ ਹੋਊਗਾ, ਤੁਸੀਂ ਸੱਤ ਮੰਨ ਕੇ ਸੌਦਾ ਕਰੇ ਜਿਹਨੇ ਕਰਨਾ ਜੀ।
ਸੱਤ ਕਿਲੋ।
ਠੀਕ, ਮਤਲਬ
ਤੇ ਦੁੱਧ ਤੇ ਵੱਧ ਆਈਆਂ ਥੋੜਾ ਥੋੜਾ ਘਰੋਂ ਆਈਆਂ ਥੋੜੇ ਉਹੋ ਜਿਹੇ ਆ, ਦੋ ਮੱਝਾਂ ਆਈਆਂ, ਇੱਕ ਇਹ ਤੇ ਇੱਕੋ ਮੱਝ, ਦੋਵੇਂ ਮੱਝਾਂ ਇੱਕੋ ਘਰੇ ਆਈਆਂ ਜੀ।
ਹਾਂ ਠੀਕ ਹੈ ਜੀ,
ਤੇ ਦੁੱਧ ਕਿਲੋ ਕਿਲੋ ਦੋ ਦੋ ਕਿਲੋ ਵਧਾਉਣਗੀਆਂ ਜੀ ਹੋਰ।
ਠੀਕ ਆ। ਅੱਠ ਕਿਲੋ ਵੈਸੇ ਮੌਜੂਦ ਦੁੱਧ ਆ, ਪਰ ਸੱਤ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਸੱਤ ਮੰਨ ਕੇ ਸੌਦਾ ਕਰੇ। ਹਾਂਜੀ,
ਉੱਚੇ ਬੱਚੇ ਦੇ ਵਿੱਚ ਆ ਵੀ ਦੋ ਕੁ ਮਹੀਨੇ ਦਾ ਸੂਆ ਜਿਹੜਾ ਦੋਸਤੋ, ਤੁਸੀਂ ਉੱਚਾ ਮੰਨ ਕੇ ਸੌਦਾ ਕਰਿਓ। ਤੇ ਇੱਕ ਸਾਈਡ ਵੀਰਾਂ ਦਾ ਰੱਖਦੀ ਹੈ, ਪਰ ਧਾਰਾਂ ਦਾ ਕੋਈ ਫਰਕ ਨਹੀਂ ਨਿਕਲੂਗਾ, ਚਾਹੇ ਕੋਈ ਤਿੰਨ ਟਾਈਮ ਚਵਾਈ ਕਰ ਲੇ, ਠੀਕ ਆ। ਆਹ ਮੱਝ ਆ, ਸਰੀਰਕ ਢਾਂਚਾ ਤੁਸੀਂ ਇਹਦਾ ਵੀ ਚੰਗਾ ਵੇਖ ਲਓ ਜੀ, ਠੀਕ ਆ। ਤੇ ਸੂਏ ਆਪਦੀ ਤੁਹਾਡੀ ਆਪਦੀ ਨਰਕ ਪਰਖ ਆ, ਕਿਉਂਕਿ ਵਪਾਰ ਦੀ ਲੈਣ ਆ, ਤੀਜਾ ਸੂਆ ਵੀਰਾਂ ਦਾ ਮੰਨ ਕੇ ਆਪਾਂ ਖਰੀਦੀ ਆ।
ਤੀਜਾ ਸੂਆ ਤੀਜਾ।
ਵੇਖੋ, ਲਓ ਜੀ।
ਇਹ ਪੂਛ ਵੀ ਕਾਲੀ ਹੈ ਸਾਰੀ, ਜੈਡ ਬਲੈਕ।
ਹੂੰ ਠੀਕ ਹੈ, ਜੈਡ ਬਲੈਕ ਆ। ਲਓ ਜੀ,
ਸਾਫ ਬੜੀ ਬਾਕੀ।
ਲਓ ਵੀ ਭਰਾਵੋ।
ਚਵਾਈ ਚੂਈ ਦੀਆਂ ਚੰਗੀਆਂ ਸੀਲ ਸਲੱਗ ਬੜੀਆਂ, ਲੱਤ ਨਹੀਂ ਲਿਆਉਣਗੇ ਜਿੰਨਾ ਚਿਰ ਵੀ ਚੋਗੇ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਜੋਗੇ ਭਾਈ, ਕੀ ਫਿਰ ਲੈਣ ਦੇਣ ਦਾ ਕੀ ਰਹੂਗਾ?
ਮੁੱਲ ਜਿੰਨਾ ਮਰਜ਼ੀ ਪਚਵੰਜਾ ਪੰਜਾਹ ਕਰ ਲਈਏ, ਪੰਤਾਲੀ ਦੀ ਦੇ ਦਾਂਗੇ ਜੀ।
ਪੰਤਾਲੀ ਦੀ।
ਹਾਂਜੀ, ਤੋਕੜਾਂ ਵਾਲਾ ਰੇਟ ਹੀ ਲਾਉਣ ਡਏ ਆਪਾਂ ਤਾਂ, ਦੁੱਧ ਚੰਗਾ ਹੈਗਾ, ਦੁੱਧ ਅੱਠ ਕਿਲੋ ਹੈਗਾ, ਸੱਤ ਕਿਲੋ ਮੰਨ ਕੇ ਸੌਦਾ ਕਰੇ ਕੋਈ ਜੀ।
ਹਾਂ
ਠੀਕ ਆ ਜੀ।
ਹਾਂਜੀ,
ਲਓ ਵੀ ਪੰਤਾਲੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਮੱਝ ਵੀਰਾਂ ਦਾ ਵੀ ਦੇ ਦਾਂਗੇ। ਪੰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋਊਗਾ, ਉਹ ਜ਼ਰੂਰ ਹੋਊਗਾ।
ਕਰ ਦਾਂਗੇ।
ਘਰ ਆਇਆਂ ਦਾ ਮਾਨ ਤਾਨ ਜਿੰਨਾ ਵੀ ਦੋਸਤੋ ਹੁੰਦਾ ਬਣਦਾ ਸਰਦਾ ਜ਼ਰੂਰ ਹੋ ਜਾਊਗਾ। ਇੱਕ ਹੋਰ ਤੁਹਾਨੂੰ ਆਹ ਵਿਖਾਉਣੇ ਆਪਾਂ ਐਂਡ ਤੇ, ਆਹ ਆਹ ਕੱਢਦੇ ਆ ਤੋਹਫਾ ਇਧਰੋਂ।
ਤੇ ਜਹਾਜ਼ ਹੈ ਜੀ, ਇਹ ਜਹਾਜ਼
ਹੈਂ, ਇਹ ਜਹਾਜ਼ ਸਮੁੰਦਰੀ ਕਿ ਦੂਜਾ ਉੱਡਣ ਉਡਾਰ ਵਾਲਾ?
ਸਮ ਸਮੁੰਦਰੀ ਸਮੁੰਦਰੀ।
ਸਮੁੰਦਰੀ ਜਹਾਜ਼ ਹੈ ਜੀ।
ਆਹ ਇੱਕ ਤਾਂ ਦੂਜੇ ਡਰੋਨ ਸੁੱਟਦੇ ਪਾਕਿਸਤਾਨ ਵਾਲੇ, ਉਹ ਤੇ ਨਹੀਂ ਕਿਤੇ?
ਨਹੀਂ ਨਹੀਂ,
ਇਹ ਕੱਲ ਦੀ ਸੂਈ ਸੰਧੂ ਸਾਹਿਬ ਮਾਚੇ
ਆਹਾ, ਲਓ ਜੀ,
ਇਹ ਕੱਲ ਸੂਈ ਜੇ, ਕੱਟੀ ਦਿੱਤੀ ਬੜੀ ਵਧੀਆ ਨੇ।
ਕੱਟੀ ਦਿੱਤੀ ਇਹਨੇ ਕੱਲ
ਇਹ ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ।
ਸੂਈ ਹੈ।
ਲਓ ਜੀ, ਇਹ ਮੱਝ ਆ ਸੂਏ ਦੋਸਤੋ, ਤੁਸੀਂ ਜਿੰਨੇ ਮਰਜ਼ੀ ਉੱਚੇ ਮੰਨ ਲਓ, ਠੀਕ ਆ, ਪੰਜਵਾਂ ਮੰਨ ਲਓ, ਚੌਥਾ ਮੰਨ ਲਓ, ਛੇਵਾਂ ਮੰਨ ਲਓ।
ਦੰਦ ਨਾ ਹਿਲਦੇ ਤੇ ਨਾ ਘਸੇ, ਦੰਦ ਦੁੰਦ ਕਾਇਮ ਜੇ ਸਾਰੇ।
ਅੱਛਾ, ਸਾਰੇ ਅੱਠੇ ਦੇ ਅੱਠੇ।
ਤੇ ਬਾਕੀ ਇਹ ਕਿ ਵੇਖਣ ਨੂੰ ਲਿੱਸੀ ਲੱਗਦੀ ਤੇ ਭੁੜਕਦੀ ਬੜਾ ਜੇ ਸਤਾਨ ਵਾਲੀ ਏ।
ਅੱਛਾ ਜੀ,
ਹਾਂਜੀ ਹਾਂਜੀ, ਫੜੀ ਨਹੀਂ ਜਾਂਦੀ ਇਹ, ਜੇ ਪਹਿਲਾਂ ਲਿਆਂਦੀ ਟਿੱਪ ਕੇ ਪੂਰੀ ਅੜੀ ਤਰ ਕੇ ਜਾਂ ਜੂ ਨੂੰ ਪੂਰੀ ਵੇਖਣ ਨੂੰ ਲੱਗਦੀ ਏ।
ਅੜੀਦਾਰ ਆ ਪੂਰੀ ਹੈ। ਹਾਂ ਹਾਂ, ਵੀ ਇਹ ਇਹ ਨਹੀਂ ਮਹਿਸੂਸ ਕਰਾਉਂਦੀ ਵੀ ਮੇਰੇ ਨਾਲ ਕੋਈ ਰੱਜੀਆਂ ਪੁੱਜੀਆਂ ਤੇ ਵਜਨ ਵਾਲੀਆਂ ਖੜੀਆਂ ਤੇ ਮੈਂ ਮਾੜੀ ਲੱਗਾ।
ਕੱਲ ਸੂਈ ਹੋਏ। ਹਾਂਜੀ ਹਾਂਜੀ,
ਨਾ ਨਾ, ਇਹ ਸਾਰੀਆਂ
ਆਪਦੇ ਆਪ ਨੂੰ ਆਂਦੀ ਵੀ ਮੈਂ
ਸਾਰੀਆਂ ਮਈਆਂ ਨੂੰ ਗਾੜੀ ਲਾਈ ਫਿਰਦੀ ਉਹਦੀ।
ਹੂੰ। ਤੇ ਆਹ ਵੇਖੋ ਮੂੰਹ ਮੱਥਾ ਫੇਸ, ਬਾਕੀ ਦੰਦ ਦੁੰਦ ਪੂਰੇ ਆ, ਠੀਕ ਹੈ ਜੀ। ਸੂਇਆਂ ਦੇ ਵਿੱਚ ਬੇਸ਼ੱਕ ਮੈਂ ਤੁਹਾਨੂੰ ਪਹਿਲਾਂ ਕਹਿ ਤਾ ਕੋਈ ਪੰਜਵੇਂ ਮੰਨ ਲਏ, ਛੇਵੇਂ ਮੰਨ ਲਏ, ਤੇ ਲੱਸੀ ਫਿੱਕੀ ਬਹੁਤ ਜ਼ਿਆਦੀ ਆ, ਵੀ ਇਹ ਨਹੀਂ ਕਹਿੰਦੇ ਵੀ ਨਹੀਂ, ਜੋ ਚੀਜ਼ ਦਿਸ ਰਹੀ ਹੈ ਉਹ ਤੁਹਾਨੂੰ ਦਿਖਾ ਰਹੇ ਆ। ਬਿਲਕੁਲ ਤਾਜ਼ੀ ਸੂਈ ਹੈ, ਮਗਰ ਕੱਟੀ ਦਿਖਾਵਾਂਗੇ, ਕੱਟੀ ਬਹੁਤ ਸੋਹਣੀ ਮਗਰ,
ਐਮ ਉਨੱਤੀ ਦੀ ਕੱਟੀ ਆ ਜੀ,
ਠੀਕ ਆ ਜੀ। ਤੇ ਇਹ ਉਨੱਤੀ ਦੀ ਕੱਟੀ, ਠੀਕ ਆ। ਵਾਰੇ ਜਾਈਏ ਡਾਕਟਰ ਤੇ ਜਿਹਨੇ ਟੀਕਾ ਵੀ ਐਮ ਉਨੱਤੀ ਦਾ ਭਰਿਆ ਹੈ।
ਟੀਕਾ ਵੀ ਐਮ ਉਨੱਤੀ ਦਾ ਭਰਤਾ।
ਵੀ ਦੇਖੋ ਜੀ, ਚੰਗੀਆਂ ਚੰਗੀਆਂ ਮੱਝਾਂ ਨੂੰ ਐਮ ਉਨੱਤੀ ਦਾ ਡਾਕਟਰ ਟੀਕਾ ਨਹੀਂ ਭਰਦੇ, ਤੇ ਆਹ ਮੱਝ ਨੂੰ ਐਮ ਉਨੱਤੀ ਦਾ ਭਰਿਆ। ਤੇ ਕੱਟੀ ਜਿਹੜੀ ਮਗਰ ਤੁਹਾਨੂੰ ਦਿਖਾਵਾਂਗੇ ਦੋਸਤੋ, ਮੈਂ ਨਾ ਵੀ ਬਹੁਤ ਜ਼ਿਆਦਾ ਸੋਹਣੀ ਇਹ ਕੱਟੀ ਵੀ ਤੁਹਾਨੂੰ ਦਿਖਾਵਾਂਗੇ।
ਆ ਕੱਟੀ ਆ ਜੀ।
ਤੇ ਮੱਝ ਇੱਕ ਵਾਰੀ ਤੁਸੀਂ ਦੇਖੋ। ਤੇ ਜੋਗੇ ਬਾਈ, ਇਹ ਚਵਾਈ ਥਣਾ ਦੀ ਚੌਵੇਂ ਚਾਰੇ ਥਣ ਚੱਲਦੇ।
ਮੈਂ ਨਾ ਬਹੁਤ ਜ਼ਿਆਦਾ ਵਧੀਆ ਤੇ ਚਵਾਈ ਭੂ ਵਰਗੀ,
ਵਧੀਆ ਵਧੀਆ ਜੀ।
ਆਹ ਛੇ ਕਿਲੋ ਬੌਲਾ।
ਛੇ ਕਿਲੋ ਬੋਲਾ ਹੋਊਗਾ। ਹਾਂਜੀ,
ਲਓ ਜੀ, ਚਵਾਈ ਵੀਰਾਂ ਦਾ ਵੀ ਇੱਕ ਨੰਬਰ ਆ। ਬਾਕੀ ਥਣ ਵਿਖਾਉਣੇ ਜ਼ਰੂਰ ਜੀ, ਥਣ ਲੇਵਾ ਤੁਸੀਂ ਆ ਵੇਖੋ,
ਆ ਕੱਟੀ ਵਿਖਾ ਲਓ ਨਾਲ ਹੀ, ਵਿਖਾ ਵਿਖਾ ਲਓ।
ਚਮਚੇ ਵਾਲੀ ਬੋਲੀ ਹਲੇ ਬੰਦ ਚਮਚੇ ਵਾਲੀ।
ਚਮਚੇ ਵਾਲੀ ਹੈ, ਫੁੱਟਾਂ ਵਾਲੀ।
ਹਾਂਜੀ,
ਲਓ ਆਹ ਮੱਝ ਦੋਸਤੋ ਤੁਹਾਨੂੰ ਦਿਖਾਤੀ ਆ, ਬੱਚਾ ਇਹਦਾ ਦਿਖਾਉਣੇ ਤੁਹਾਨੂੰ ਜਿਹੜੀ ਵੀਰਾਂ ਦਾ ਵੀ ਐਮ ਉਨੱਤੀ ਦੀ ਆ ਮਗਰ ਕੱਟੀ ਆ, ਠੀਕ ਆ ਜੀ। ਸੋ ਬਾਕੀ ਵੈਰੀਫਾਈ ਤੁਸੀਂ ਕਰ ਲਿਓ, ਆਹ ਤਸੱਲੀ ਨਾਲ ਵੇਖ ਲਓ, ਮਗਰ ਕੱਟੀ ਆ ਜੀ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ ਹੈ, ਕੱਲ੍ਹ ਹੀ ਸੂਈ ਹੈ, ਜੇਰ ਜੂਰ ਵਧੀਆ ਪਾਈ ਆ। ਤੇ ਬਾਕੀ ਚਵਾ ਵੀਰ ਪਸਮਾ ਵਧੀਆ।
ਮੈਂ ਨਾ ਇੱਕ ਨੰਬਰ ਦਾ ਜੀ, ਇੱਕ ਨੰਬਰ ਦਾ
ਸਾਰਾ ਵਧੀਆ ਜੀ।
ਆਹ ਜੀ, ਲਓ ਜੀ,
ਰੇਟ ਬਿਲਕੁਲ ਜਾਇਜ਼।
ਮੱਝ 'ਚ ਖੂਬੀਆਂ ਜ਼ਿਆਦੀਆਂ, ਪਰ ਮੱਝ ਵੇਖ ਕੇ ਤੁਸੀਂ ਆਖੋਗੇ ਦੋਸਤੋ ਵੀ ਹਨਾ ਕਈ ਨਾ ਪਸ਼ੂ ਲਿੱਸਾ ਫਿੱਕਾ ਕੋਈ ਬੰਦਾ ਘੱਟ ਖਰੀਦਦਾ, ਪਰ ਖੂਬੀਆਂ ਜਿਹੜੇ ਵੀਰ ਨੇ ਕੋਈ ਚਲੋ ਸੇਵਾ ਕਰ ਲੈਣੀ ਹੈ, ਤੇ ਥੋੜ੍ਹੇ ਜਿਹੇ ਸਾਰਨ ਵਾਲਾ ਵੀਰ ਵੀ ਹੈਗਾ, ਕੋਈ ਬਹੁਤੇ ਪੈਸੇ ਲਾਉਣ ਵਾਲਾ ਵੀ ਆ। ਸੋ ਆਹ ਮੱਝ ਜਿਹੜੀ ਤੁਹਾਨੂੰ ਦਿਖਾ ਦਿੱਤੀ ਆ। ਜੋ ਕਿ ਕੀ ਬਾਈ ਮੁੱਲ ਇਹਦਾ ਕੀ ਫਿਰ ਹੋਊਗਾ?
ਮੁੱਲ ਜੀ ਦਾ ਪੰਤਾਲੀ ਹਜ਼ਾਰ ਦੀ ਦੇ ਦੇਣੀ ਆਪਾਂ।
ਪੰਤਾਲੀ ਦੀ, ਠੀਕ ਹੈ ਜੀ।
ਹਾਂਜੀ,
ਤੇ ਪੰਤਾਲੀ 'ਚ ਹੋ ਜਾਊਗਾ ਮਾਨਤਾਨ।
ਕਰ ਦਾਂਗੇ ਮਾਨਤਾ ਨਹੀਂ।
ਲਓ ਜੀ, ਪੰਤਾਲੀ ਹਜ਼ਾਰ ਦੀ ਬਾਈ ਦਾ ਵੀ ਇਹ ਦੇ ਦਾਂਗੇ, ਠੀਕ ਹੈ ਭਰਾਵੋ। ਇਹ ਮੱਝਾਂ ਹੋ ਗਈਆਂ ਨੇ ਤੇ ਬਾਅਦ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾ ਦਿੰਦੇ ਹਾਂ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਵੀ, ਆਹ ਦੇਖੋ ਜਰਾ, ਠੀਕ ਹੈ।
ਇਹ ਸਹੀ ਹੈ, ਵਿਖਾ ਦੇ ਪਹਿਲਾਂ।
ਇੱਕ ਸਾਹੀਵਾਲ ਲਾਲ ਰੰਗ ਦੇ ਵਿੱਚ ਬਿਲਕੁਲ ਸਾਹੀਵਾਲ। ਤੇ ਇਹ ਸਾਹੀਵਾਲ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਬੱਚਾ ਅੱਗੇ ਬੱਚਾ ਜੀ ਇਹਦੇ ਪਿਆ,
ਆਵੇ ਜੀ, ਦਸ ਬਾਰਾਂ ਦਿਨ ਹੋ ਗਏ ਲਾ ਲਓ।
ਦਸ ਬਾਰਾਂ ਦਿਨ। ਮਗਰ ਵੱਛੀ,
ਵੱਛਾ।
ਬੱਚਾ ਬੱਚਾ ਜੀ
ਮਗਰ ਬੱਛਾ, ਠੀਕ ਹੈ ਜੀ, ਮਗਰ ਬੱਛਾ ਸਾਹੀਵਾਲ ਅੰਗ ਦੇ ਵਿੱਚ ਦੋਸਤੋ ਜਿਹੜੀ ਇਹ ਵਹਿੜ ਆ, ਠੀਕ ਹੈ।
ਹਾਂਜੀ,
ਝਾਲਰ ਝੂਲਰ ਪੂਰੀ।
ਕੋਈ ਵੰਗਾ ਨਹੀਂ ਪਾਉਣ ਦੀ ਲੋੜ ਇਹਨੂੰ।
ਹਾਂ, ਅੱਛਾ, ਦੁੱਧ ਹੋਊਗਾ ਕੋਈ ਅੱਠ ਨੌ ਕਿਲੋ?
ਵੰਗੇ ਤੋਂ ਬਗੈਰ ਨਹੀਂ।
ਇਹ ਨੌ ਕਿਲੋ ਦੁੱਧ ਹੈ ਜੀ, ਚੋ ਕੇ ਲਿਆਂਦੀ ਜੀ ਹੁਣੇ ਆ ਜੀ। ਇੱਕ
ਹੁਣੇ ਆਈ ਆ?
ਹੁਣੇ ਆ।
ਕੱਲ ਚਵਾਈ ਅਸੀਂ ਕੀਤੀ, ਇੱਕ ਅੱਜ ਸਵੇਰੇ ਕੀਤੀ ਜੀ, ਤੇ ਹੁਣੇ ਆਈ ਜੀ, ਇਹਦੀ ਚੋ ਕੇ ਲਿਆਂਦੀ ਆ।
ਠੀਕ ਆ ਜੀ। ਹਾਂ
ਕੋਈ ਇਹ ਨਾ ਕਵੇ ਕਿ ਥੱਲੇ ਖਰਾ ਦੁੱਧ ਘੱਟ ਆ ਕਿ ਐਵੇਂ ਕਰਦੇ ਆ।
ਹਾਂ
ਚੋ ਕੇ ਖੜਨਾ ਕੰਡੇ ਵਾਲਾ ਦੁੱਧ, ਲੀਟਰ ਨਾਲ ਮਿਲਣਾ, ਲੀਟਰ ਨਾਲ ਮਿਲਣਾ, ਨੌ ਕਿਲੋ ਦੁੱਧ ਹੋਊ ਪੱਕਾ।
ਬੱਚਾ ਛੱਡ ਕੇ ਪਸਮਾ ਹੁੰਦਾ ਨਾ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੱਚਾ ਛੱਡ ਕੇ ਬੱਚੇ ਦੇ ਮਿਲ ਜੇ।
ਠੀਕ ਆ ਜੀ, ਬੱਚੇ ਤੇ ਮਿਲੂਗੀ ਦੋਸਤੋ, ਬੱਚੇ ਨੂੰ ਛੱਡ ਕੇ ਪਸਮਾ ਹੋਊਗਾ। ਤੇ ਬਾਕੀ ਨੌ ਕੁ ਕਿਲੋ ਦੁੱਧ ਆ, ਅੱਜ ਹੀ ਆਈ ਆ, ਮਤਲਬ ਹੁਣੇ ਆਈ ਅੱਜ ਮਾਰਨਿੰਗ ਤੇ ਚਵਾਈ ਇਹਦੀ ਹੋਈ ਆ।
ਫੜ ਹੁਣੇ ਚੋਈ ਆ ਜੀ।
ਤੇ ਨੌ ਕੁ ਕਿਲੋ ਵੀਰ ਦੱਸਣ ਡਿਆ ਵੀ ਨੌ ਕੁ ਕਿਲੋ ਦੁੱਧ ਆ, ਤੇ ਬਿਨਾਂ ਰੱਸੀ ਨਿਆਣਾ, ਬਿਨਾਂ ਜੂੜ ਪਾਇਆ ਦੋਸਤੋ ਜਿਹੜੀ ਚਵਾਈ ਕੀਤੀ ਜਾਂਦੀ ਆ।
ਕੋਈ ਵੰਗਾ ਨਹੀਂ ਪਾਈਦਾ ਨਾ ਭਾਈ।
ਕਿੰਨਾ ਕੁ ਮੁੱਲ ਬਈ ਲੈਣ ਦੇਣ ਫਿਰ ਇਹਦਾ?
ਇਹਦਾ ਮੁੱਲ ਜੀ ਆਪਾਂ ਭਾਵੇਂ ਪੈਂਤੀ ਕਰ ਲਈਏ, ਤੀਹ ਕਰ ਲਈਏ, ਪੰਜੀ ਹਜ਼ਾਰ ਦੀ ਆਪਾਂ ਦੇ ਦੇਣੀ ਹੈ ਜੀ।
ਪੰਜੀ ਹਜ਼ਾਰ।
ਦੁੱਧ ਨੌ ਕਿਲੋ ਹੋਊਗਾ, ਕੋਈ ਥੱਲੇ ਵੇਖ ਕੇ ਕਵੇ ਨਾ ਕਿ ਹੈਗਾ ਨਹੀਂ ਆ।
ਹਾਂ
ਆਪਾਂ ਇੱਕ ਕੱਲ ਚਵਾਈ ਕੀਤੀ ਆ ਤੇ ਇੱਕ ਅੱਜ ਚਵਾਈ, ਦੋ ਚਵਾਈਆਂ ਕਰਕੇ ਤੇ ਹੁਣੇ ਲੈ ਕੇ ਆਏ ਆ ਜੀ ਜੀ।
ਹਾਂ ਹਾਂ ਹੂੰ ਹੋ ਗਿਆ ਦੋ ਚਵਾਈਆਂ
ਹਾਂਜੀ,
ਹਾਂਜੀ
ਆਪਦੇ ਹੱਥੀਂ ਕੀਤੀਆਂ ਨਾ ਆਪਾਂ।
ਦੋ ਚਵਾਈ ਆਪਣੇ ਹੱਥੀਂ ਕਰਕੇ ਤਸੱਲੀ ਕਰਕੇ ਫਿਰ ਲੈ ਕੇ ਆਏ ਜੀ।
ਨੌ ਕਿਲੋ ਦੱਸਣ ਯੋਗ ਆ ਵੀ ਨੌ ਹੈਗਾ।
ਹਾਂਜੀ ਹਾਂਜੀ, ਆਪਾਂ ਮਿਲ ਕੇ ਲਿਆਂਦਾ ਦੁੱਧ ਪੂਰਾ ਕੰਡੇ ਵਾਲਾ ਜੀ।
ਹਾਂਜੀ ਹਾਂਜੀ।
ਲਓ ਜੀ, ਪੱਚੀ ਹਜ਼ਾਰ ਦੇ ਵਿੱਚ ਮਿਲ ਜੂਗੀ ਦੋਸਤੋ ਤੁਹਾਨੂੰ ਇਹ ਸਾਹੀਵਾਲ ਵੈੜ ਤੇ ਨੌ ਕਿਲੋ ਦੁੱਧ ਆ। ਤਸੱਲੀ ਕਰ ਲਿਓ, ਜਿਹੜੇ ਵੀਰ ਨੇ ਖਰੀਦਣੀ ਹੈ ਸਾਈ ਬਿਆਨਾ ਕਰਕੇ ਤਸੱਲੀ ਕਰ ਲਿਓ।
ਬੱਚਾ ਵਿਖਾ ਦਿਓ।
ਬੱਚਾ ਦਿਖਾ ਦਈਏ ਜੀ, ਬੱਚਾ ਨਾ ਰਹਿ ਜਾਏ ਕਿਤੇ।
ਬੱਚਾ ਇਹ ਉਧਰ ਮਗਰ ਜੀ,
ਆਹ ਮਗਰ ਬੱਚਾ, ਆਹ ਮਗਰ ਬੱਚਾ, ਤੇ ਆਹ ਤੁਸੀਂ ਐਸਟੀਮੇਟ ਲਾ ਲਿਓ ਜੀ, ਬੱਚਾ ਦੇਖ ਲਿਆ ਤੁਸੀਂ, ਠੀਕ ਆ। ਥੱਲੇ ਪਾ ਕੇ ਦੋ ਡੰਗ ਚਵਾਈ ਕਰੋ, ਤਿੰਨ ਟਾਈਮ ਚਵਾਈ ਕਰੋ। ਆਹ ਇੱਕ ਹੋਰ ਵੈੜ ਆ ਕਾਲੇ ਰੰਗ ਦੇ ਵਿੱਚ, ਇਹ ਵੀ ਤਾਜ਼ੀ ਆ,
ਇਹ ਰਾਤੀ ਸੂਈ ਹੈ।
ਇਹ ਰਾਤੀ ਸੂਈ ਜੀ,
ਰਾਤੀ ਸੂਈ ਆ।
ਹਾਂ, ਦੋ ਚਵਾਈਆਂ ਹੋ ਗਈਆਂ ਇਹਦੀਆਂ।
ਅੱਛਾ ਜੀ, ਇਹ ਰਾਤੀ ਸੂਈ ਹੈ ਜੀ।
ਹਾਂਜੀ।
ਸੂਆ ਹੋਊਗਾ ਦੂਜਾ ਤੀਜਾ?
ਦੂਜਾ ਜੀ ਦੂਜਾ।
ਅੱਛਾ,
ਦੂਜੇ ਸੂਏ ਚ ਸੂਈ ਹੈ ਜੀ।
ਦੂਜਾ ਸੂਆ। ਬੱਚਾ
ਬੱਚਾ ਵਿਖਾ ਦੇਣੇ ਜੀ ਅੱਗੇ
ਉਹ ਗਾੜੀ ਹੈ।
ਨਾ।
ਉਹਨੂੰ ਰਜਾਇਆ ਪੂਰਾ।
ਲਓ ਜੀ,
ਕੋਈ ਵੰਗਾ ਵੀ ਨਹੀਂ, ਇਹਨੂੰ ਵੀ ਨਹੀਂ ਵੰਗਾ ਪਾਈਦਾ।
ਲਓ ਜੀ, ਬੱਚਾ ਵੀਰਾਂ ਦਾ ਵੀ ਅੱਗੇ ਬੰਨਿਆ ਉਹ ਦਿਖਾ ਦਿੰਦੇ ਆ। ਬੱਚੇ ਦੀਆਂ ਕਹਿੰਦੇ ਵੀ ਨਾਸਾਂ ਬੰਦ ਕੀਤੀਆਂ ਦੁੱਧ ਪਿਆ ਪਿਆ ਕੇ। ਲਓ, ਬਾਕੀ ਲੇਵਟੀ ਸੋਹਣੀ ਆ, ਠੀਕ ਹੈ ਜੀ, ਥਣ ਲੇਵਟੀ ਚੰਗੀ ਆ ਤੇ ਸੂਈ ਤਾਜ਼ੀ ਆ। ਤੇ ਜੇਰ ਬਾਈ ਜੋ ਕਿ ਪਾਤੀ ਸੀ ਕੁਝ ਕੁ ਸਮੇਂ ਬਾਅਦ ਹੀ ਪਾਤੀ ਹੋਣੀ।
ਹਾਂਜੀ ਹਾਂਜੀ, ਜੇਰ ਪਾਤੀ ਜੀ,
ਜੇ ਆਪਾਂ ਫੋਟੋ ਖਿੱਚੀ ਜੇਰ ਦੀ ਜੀ ਵਿਖਾ ਦਾਂਗੇ।
ਅੱਛਾ ਜੀ, ਪੂਰੀ ਪੈ ਗਈ ਨਾ ਜੇਰ?
ਜੇਰ।
ਹਾਂਜੀ ਹਾਂਜੀ, ਪੂਰੀ
ਹਾਂਜੀ ਹਾਂਜੀ,
ਅੱਛਾ, ਲਓ ਜੀ,
ਬਹੁਤ ਜ਼ਿਆਦਾ ਸੀਲ ਹੈ।
ਬੱਚਾ ਠਾ ਦੇ ਮਾੜਾ ਦੀ ਫੇਰ ਉਹ ਚੁੱਕ ਦੇ।
ਠੀਕ ਹੈ ਜੀ। ਬੱਚਾ ਮਗਰ ਇਹਦੇ ਵੀ?
ਹਾਂਜੀ, ਇਹਦੇ ਮਗਰ ਬੱਚਾ।
ਬੱਚਾ ਬੱਚਾ ਜੀ,
ਲਓ ਜੀ, ਇਹਦੇ ਮਗਰ ਵੀ ਬੱਚਾ। ਦੋ ਵਹਿੜਾਂ ਦਿਖਾਈਆਂ ਦੋਸਤੋ, ਦੋ ਮਗਰ ਬੱਚੇ ਆ। ਆਹ ਤਾਂ ਬਿਲਕੁਲ ਤਾਜ਼ੀ ਸੂਈ ਹੈ, ਠੀਕ ਹੈ ਜੀ।
ਤਾਂ ਉਧਰ ਚੱਲ ਜਾ, ਅਗਲੇ ਬੰਨੇ ਚੱਲ ਜਾ।
ਬੱਚਾ ਚੰਗੀ ਤਰ੍ਹਾਂ ਜਿਹੜਾ ਖਲੋਂਦਾ ਵੀ ਨਹੀਂਗਾ। ਆਹ ਦੇਖੋ,
ਆਹ ਵੇਖ ਲਓ ਜੀ ਬੱਚਾ।
ਆਹ ਲਓ, ਠੀਕ ਆ, ਆਹ ਮਗਰ ਬੱਚਾ ਨਾੜੂ ਬੱਚੇ ਦੇ ਨਾਲ ਆ ਜੀ। ਤੇ ਕੀ ਮੁੱਲ ਵੀਰ ਜੋਗੇ, ਕੀ ਰਹੂਗਾ ਇਹਦਾ ਮੁੱਲ ਵੈੜ ਦਾ ਕਾਲੀ ਦਾ?
ਇਹਦਾ ਮੁੱਲ ਜੀ ਆਪਾਂ ਭਾਵੇਂ ਪੈਂਤੀ ਕਰ ਦਈਏ, ਭਾਵੇਂ ਚਾਲੀ ਕਰ ਲਈਏ, ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਤੀਹ ਹਜ਼ਾਰ ਦੀ ਲੈਣ ਦੇਣ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਦੁੱਧ ਚਵਾਈ ਚਲੂਗੀ ਵੀ ਦਸ ਕੁ ਲੀਟਰ?
ਹਾਂਜੀ।
ਦੁੱਧ ਬਾਰਾਂ ਕਿਲੋ ਉਹਦੇ ਪਿਛਲੇ ਸੂਬੇ ਚ ਆਇਆ।
ਅਗਲੇ ਨੇ ਅਗਲੇ ਜਿਹੜੇ ਆ ਉਹਨਾਂ ਨੇ ਬਾਰਾਂ ਆਪਾਂ ਨੂੰ ਕਿਹਾ ਵੀ ਬਾਰਾਂ ਦਿੱਤਾ ਵਾ।
ਹਾਂ ਹਾਂ ਹਾਂ
ਬਾਕੀ ਆਪਾਂ ਤੇ ਜੇ ਇਹਦੀ ਇੱਕ ਤੇ ਰਾਤੀ ਥੋੜੀ ਕੁ ਖਾਲੀ ਨਹੀਂ ਪੂਰੀ ਕੀਤੀ, ਸਵੇਰੇ ਕੀਤਾ ਥੋੜਾ ਚੋਇਆ ਜੇ, ਬੱਚੇ ਬੁੱਚੇ ਨੂੰ ਚੰਗਾਇਆ ਪੂਰਾ ਰਜਾਇਆ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਮਤਲਬ ਕਿ ਦਸ ਬਾਰਾਂ ਦਸ ਬਾਰਾਂ ਸੇਵਾ ਤਾਂ ਦਿੱਤੀ ਜਾਊਗੀ।
ਹਾਂਜੀ
ਹਾਂਜੀ ਹਾਂਜੀ।
ਅੱਜ ਪਸ਼ੂ ਦੋਸਤੋ ਤੁਹਾਨੂੰ ਜਿਹੜੇ ਦਿਖਾਏ ਆ ਬਾਈ ਅ, ਜੋਗੇ ਹੋਰਾਂ ਦੇ ਕੋਲ ਛੇ ਮੱਝਾਂ, ਦੋ ਵਹਿੜਾਂ। ਹੋਰ ਕੁਝ ਵੀ ਹੈਗਾ ਸੀ ਅੱਜ?
ਨਹੀਂ, ਹੋਰ ਕੁਛ
ਬੱਕਰੇ ਵੇਖੇ ਸੀ ਬੱਕਰੇ ਉਹਦੇ?
ਬੱਕਰੀਆਂ ਉਹ ਵੇਗੇ ਜੀ ਉਦਣ।
ਬੱਕਰੇ ਵੇਚ ਗਏ ਬੱਕਰੇ।
ਅੱਛਾ।
ਹਾਂਜੀ।
ਹਾਂਜੀ, ਹੁਣ ਫਿਰ ਲਿਆਵਾਂਗੇ ਤੇ ਅਗਲੇ ਵੀਡੀਓ ਦੇ ਵਿੱਚ ਪਾਵਾਂਗੇ। ਇੱਕ ਬੱਕਰਾ ਹੈਗਾ ਵਾ ਤੇ ਦੋ ਤਿੰਨ ਇਕੱਠੇ ਕਰਕੇ ਫਿਰ ਪਾਵਾਂਗੇ ਇਕੱਠੇ।
ਹੂੰ।
ਪਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਜੋਗੇ ਭਾਈ ਬੋਲ ਗਏ ਨੰਬਰ ਆਪਣੇ।
ਨੰਬਰ ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ, ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ।
ਹੂੰ ਤੇ ਹਾਂਜੀ ਦੀਪੇ ਭਾਈ ਆਪਣੇ।
ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਨੰਬਰ ਦੋਵੇਂ ਵੀ, ਅ, ਆਪਾਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ ਓਨਰ ਦੇ ਮਾਲਕ ਦੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।